ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਣੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਤੀਰਥਰਾਜ ਮੇਲਾ ਸ਼੍ਰੀ ਕਪਾਲ ਮੋਚਨ ਸਾਹਿਬ ਹਰਿਆਣਾ, ਜਿੱਥੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਸਾਲਾਨਾ ਮੇਲਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਡੇਰਾ ਰਾਮ ਬੌਲੀ Bahona ਜ਼ਿਲ੍ਹਾ ਮੋਗਾ ਵੱਲੋਂ ਰਾਮ ਮੰਦਿਰ ਵਿੱਚ ਮੁੱਖ ਸੰਚਾਲਕ ਮਹੰਤ ਗੋਬਿੰਦ ਦਾਸ ਜੀ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਸਾਲਾਨਾ ਲੰਗਰ ਲਗਾਇਆ ਗਿਆ। ਇਸ ਮੌਕੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ।
ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ। ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜੋ ਤੇਰੇ ਰੰਗ ਰਾਤੇ ਸੁਆਮੀ, ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟ ਕੋਈ, ਤੇਰੀ ਬਖਸ਼ ਨਾ ਮੇਟ ਕੋਈ, ਸਤਿਗੁਰ ਕਾ ਦਿਲਾਸਾ।
ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ।
ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਇਸ ਵੇਲੇ ਅਸੀਂ ਰਾਮ ਬੌਲੀ ਰਾਮ ਮੰਦਰ ਕਪਾਲ ਮੋਚਨ, ਹਰਿਆਣੇ ਚ ਜਗਾਧਰੀ ਦੇ ਨੇੜੇ ਬਿਲਾਸਪੁਰ। ਹਰ ਸਾਲ ਕੱਤਕ ਦੀ ਪੂਰਨਮਾਸ਼ੀ ਤੋਂ ਪਹਿਲਾਂ ਪੰਜ ਭਿਖਮ ਇਸ਼ਨਾਨ ਹੁੰਦਾ ਹੈ, ਪ੍ਰਾਚੀਨ ਚੱਲਿਆ ਆ ਰਿਹਾ ਹੈ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਇਸ ਵੇਲੇ ਅਸੀਂ ਡੇਰਾ ਰਾਮ ਮੰਦਰ ਕਪਾਲ ਮੋਚਨ ਦੇ ਨੇੜੇ ਸੂਰਜ ਕੁੰਡ ਬ੍ਰਹਮਲੀਨ ਸੰਤ ਗੁਰਮੁਖ ਦਾਸ ਜੀ ਖੰਡੇਸ਼ਰੀ, ਉਹਨਾਂ ਦੇ ਪੂਰਨ ਚੇਲੇ ਸੰਤ ਬਾਲਕ ਰਾਮਦਾਸ ਜੀ ਮਹਾਰਾਜ ਬ੍ਰਹਮਲੀਨ, ਉਹਨਾਂ ਦੇ ਸੰਪੂਰਨ ਚੇਲੇ ਸ਼੍ਰੀ ਬ੍ਰਹਮਲੀਨ ਸ਼੍ਰੀ ਧਰਮਦਾਸ ਜੀ ਮੋਗਾ Bahona ਕਪਾਲ ਮੋਚਨਾ, ਉਹਨਾਂ ਦੇ ਸਾਰਿਆਂ ਦੇ ਪ੍ਰਿਯ ਚੇਲੇ ਸ਼ਿਸ਼ ਇਸ ਵੇਲੇ ਗੱਦੀ ਨਸ਼ੀਨ ਸ਼੍ਰੀ ਮਹੰਤ 1008 ਗੋਬਿੰਦ ਦਾਸ ਮਹਾਰਾਜ ਕਪਾਲ ਮੋਚਨ ਰਾਮ ਮੰਦਰ ਮੋਗਾ Bahona ਰਾਮ ਬੌਲੀ ਸਭ ਦੇ ਸੇਵਾ ਕਰਾਉਂਦੇ ਹਨ, ਸੇਵਾ ਕਰਦੇ ਹਨ, ਸਭ ਦੇ ਮੁੱਖ ਸੰਚਾਲਕ ਹਨ ਔਰ ਬੜੇ ਦਿਆਲੂ ਤੇ ਨਿਮਰਤਾ ਧਿਆਨ ਗਿਆਨਵਾਨ ਨੇ ਔਰ ਹਰ ਚੀਜ਼ ਨੂੰ ਸਮੇਂ ਤੋਂ ਪਹਿਲਾਂ ਵਾਚ ਲੈਂਦੇ ਹਨ। ਇਸ ਲੰਗਰ ਲਾਉਣ ਤੋਂ ਪਹਿਲਾਂ ਵਿਚਾਰ ਕੀਤਾ ਗਿਆ ਕਿ ਪੰਜ ਭਿਖਮ ਇਸ਼ਨਾਨ ਆ ਰਿਹਾ ਹਰ ਸਾਲ ਦੀ ਤਰ੍ਹਾਂ ਇਹਨਾਂ ਦੇ ਪੜਦਾਦੇ ਗੁਰੂ ਦੀ ਪ੍ਰੇਰਨਾ ਨਾਲ ਮਹਾਨ ਬ੍ਰਹਮਲੀਨ ਸੰਤ ਗੁਰਮੁਖ ਦਾਸ ਜੀ ਖੰਡੇਸ਼ਰੀ 33ਵੇਂ ਸਾਲ ਦਾ ਇਹ ਸੇਵਾ ਦਾ ਲੰਗਰ ਹੈ। ਗੁਰੂ ਲੋਕਾਂ ਦੀ ਅਪਾਰ ਕਿਰਪਾ, ਖਾਸ ਕਰਕੇ ਇਹਨਾਂ ਮਹਾਂਪੁਰਸ਼ਾਂ ਨੇ ਬੜਾ ਆਸ਼ੀਰਵਾਦ ਦਿੱਤਾ ਔਰ ਹੌਸਲਾ ਦਿੱਤਾ, ਜਗ੍ਹਾ ਤੱਕ ਦਿੱਤੀ, ਜਲ ਤੱਕ ਦਿੱਤਾ ਔਰ ਹੋਰ ਜੋ ਵੀ ਕੀ ਦਿੱਤਾ ਉਹਦੇ ਬਾਰੇ ਕੀ ਬਿਆਨ ਕਰਦੇ ਆ। ਪਰ ਇੰਨੀ ਕੁ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਪੰਜ ਭਿਖਮ ਇਸ਼ਨਾਨ, ਕਪਾਲ ਮੋਚਨ, ਰਿਣ ਮੋਚਨ, ਸੂਰਜ ਕੁੰਡ ਇਸ਼ਨਾਨ ਕਰਨ ਤੋਂ ਬਾਅਦ ਜੋ ਵੀ ਸ਼ਰਧਾ ਕਿਸੇ ਵੀ ਲੰਗਰ ਦੇ ਵਿੱਚ ਕੋਈ ਵੀ ਅਰਦਾਸ ਕਰਾਓ ਮਨ ਚਿੱਤ ਲਾ ਕੇ, ਤੀਰਥਰਾਜ ਮਹਾਰਾਜ ਸਮਾਂ ਮਨੋਕਾਮਨਾ ਪੂਰੀਆਂ ਕਰਦੇ ਹਨ। ਅਸੀਂ ਵੀ ਇੱਕ ਛੋਟੀ ਜਿਹੀ ਸੇਵਾ ਗੁਰੂ ਲੋਕਾਂ ਦੀ ਕਿਰਪਾ ਨਾਲ ਸ੍ਰੀ ਉਦਾਸੀਨ ਗੋਬਿੰਦ ਗਊਧਾਮ ਭੈਣੀ ਵੜਿੰਗਾ ਸਖਾਣੇ, ਜ਼ਿਲ੍ਹਾ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਸੇਵਾ ਕਰਾਉਂਦੇ ਹਾਂ। ਜਿੰਨੇ ਕਿ ਵੀ ਗੁਰੂ ਲੋਕਾਂ ਦੀ ਪ੍ਰੇਰਨਾ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਸਦਕੇ ਗਊ ਗਰੀਬ ਮਹਾਂਪੁਰਸ਼ਾਂ ਦੀ ਸੇਵਾ ਕਰਦੇ ਆ, ਜਿੰਨਾ ਕੁ ਸੁਭਾਗ ਮਿਲ ਜਾਵੇ। ਹੁਣ ਇੰਨਾ ਕਹਿੰਦੇ ਹੋਏ ਸਾਰਿਆਂ ਨੂੰ ਮੇਲੇ, ਸਾਰੀਆਂ ਸੰਗਤਾਂ ਨੂੰ ਮੇਲੇ ਵਿੱਚ ਜੀ ਆਇਆਂ ਆਖਦੇ ਆ। ਵਿਸ਼ੇਸ਼ ਤੌਰ ਤੇ ਜੋ ਮੇਲੇ ਦੇ ਵਿੱਚ ਸਰਕਾਰ ਵੱਲੋਂ ਪ੍ਰਸ਼ਾਸਨ ਦੀ ਡਿਊਟੀ ਹੈ, ਬੜੀ ਬੜੀ ਹੀ ਐਸੀ ਸ਼ਲਾਘਾਯੋਗ ਹੈ ਕਿ ਕਿਸੇ ਨੂੰ ਵੀ ਕਿਸੇ ਚੀਜ਼ ਤਰ੍ਹਾਂ ਦੀ ਦਿੱਕਤ ਨਹੀਂ ਆ ਰਹੀ। ਲੰਗਰ ਲਾਉਣ ਵਾਲੇ ਦਾਨੀ ਪੁਰਸ਼ਾਂ ਨੇ, ਸ਼ਰਧਾਲੂਆਂ ਨੇ, ਸਭ ਨੇ ਹੀ ਐਸੀਆਂ ਚਾਰ ਚੰਦ ਲਾਏ ਹੋਏ ਨੇ ਕਿ ਕੋਈ ਵੀ ਆਉਣ ਵਾਲੇ ਯਾਤਰੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਨਾ ਪਵੇ, ਕੋਈ ਵਿਘਨ ਨਾ ਪਵੇ। ਖਾਸ ਕਰਕੇ ਰਾਮ ਮੰਦਰ ਕਪਾਲ ਮੋਚਨ ਰਹਿਣ ਵਾਸਤੇ ਫਰੀ ਆਸਣ ਵੀ ਦਿੰਦੇ ਨੇ ਔਰ ਸੰਗਤਾਂ ਦਾ ਸਤਿਕਾਰ ਵੀ ਹੁੰਦਾ ਹੈ ਔਰ ਲੰਗਰ ਵੀ ਲਾਏ ਜਾਂਦੇ ਹਨ। ਫਿਰ ਦਾਨੀ ਸੱਜਣਾ ਦੇ, ਦੇਸ਼ ਵਿਦੇਸ਼ ਤੋਂ ਸ਼ਰਧਾਲੂਆਂ ਦੇ, ਸੇਵਾਦਾਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਤੀਰਥ ਰਾਜ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹਨਾਂ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ, ਤੰਦਰੁਸਤੀਆਂ, ਸਦਭਾਵਨਾ ਦਿਓ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਲੰਗਰ ਮੇਲੇ ਲੱਗਦੇ ਰਹਿਣ, ਸਾਧੂ ਸਮਾਜ ਦਾ ਮਾਣ ਸਨਮਾਨ ਹੁੰਦਾ ਰਹੇ। ਬੋਲੋ ਆਪਣੇ ਆਪਣੇ ਗੁਰੂ ਮਹਾਰਾਜ ਕੀ, ਦੁੱਧਾਧਾਰੀ ਮਹਾਰਾਜ ਕੀ, ਤੀਰਥ ਰਾਜ ਕਪਾਲ ਮੋਚਨ ਮਹਾਰਾਜ ਕੀ, ਸ਼ੇਰਪੁਰ ਗੌਰਵ ਕਰ। ਔਰ ਜਿਸ ਤੇ ਇੰਨੀ ਕੀ ਕਿਰਪਾ ਭਗਵਾਨ ਨੇ ਕੀਤੀ ਆ, ਪੂਰਵ ਜਨਮ ਦਾ ਕਰਮ ਦਾ ਫਲ ਮਿਲ ਰਿਹਾ ਹੈ ਕਿ ਮਹਾ ਤਪਸਵੀ, ਮਹਾ ਦਿਆਲੂ, ਮਹਾ ਕਿਰਪਾਲੂ ਮਹਾਂਪੁਰਸ਼ਾਂ ਦੇ, ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਮਿਲਦਾ ਹੈ। ਔਰ ਇਹ ਹੋਰ ਵੀ ਇਹਨਾਂ ਸਥਾਨਾਂ, ਧਾਰਮਿਕ ਸਥਾਨਾਂ ਨੂੰ ਚਾਰ ਚੰਦ ਲਾ ਕੇ ਬਿਆਨ ਕਰਦੇ ਹਨ। ਇਹਨਾਂ ਤੇ ਵੀ ਪਰਮਾਤਮਾ ਸਦਾ ਪਰਿਵਾਰ ਸਮੇਤ ਖੁਸ਼ੀਆਂ ਭਰਿਆ ਹੱਥ ਰੱਖੇ ਔਰ ਇਹਨਾਂ ਨੂੰ ਇਦੋਂ ਵੀ ਜ਼ਿਆਦਾ ਉਦਮ ਤੇ ਸ਼ਕਤੀ ਤੇ ਬਲ ਬਖਸ਼ੇ ਕਿ ਇਹਨਾਂ ਦੀ ਸੇਵਾ ਦੁੱਗਣੀ ਰਾਤ ਚੌਗਣੀ ਹੋਵੇ। ਬੋਲੋ ਆਪਣੇ ਆਪਣੇ ਗੁਰੂ ਮਹਾਰਾਜ ਕੀ, ਗਊ ਮਾਤਾ ਕੀ, ਸਨਾਤਨ ਧਰਮ ਕੀ, ਸਾਧੂ ਮਹਾਤਮਾ ਕੀ।
ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੀਆਂ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮਹੰਤ ਗੋਬਿੰਦ ਦਾਸ ਜੀ ਅਤੇ ਪੰਡਤ ਕ੍ਰਿਸ਼ਨ ਕੁਮਾਰ ਜੋਸ਼ੀ ਜੀ, ਗਊਸ਼ਾਲਾ ਭੈਣੀ ਬੜਿੰਗਾ ਲੁਧਿਆਣਾ ਮਲੋਟ ਵਾਲਿਆਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਆਈਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ। ਮੇਲਾ ਸ਼੍ਰੀ ਕਪਾਲ ਮੋਚਨ ਸਾਹਿਬ ਹਰਿਆਣਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ।
ਮਰਣਾ ਚੀਤ ਨ ਆਵੈ, ਮਰਣਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ।
ਤੀਰਥਰਾਜ ਮਹਾਰਾਜ ਕੀ,
ਜੈ।
ਰਾਮ ਮੰਦਰ ਕੀ, ਜੋ ਕਿ ਕਪਾਲ ਮੋਚਨ
ਥੋੜਾ ਉੱਚੀ ਬੋਲੋ, ਉੱਥੋਂ ਘੱਟ ਦੇਣਾ।
ਕਪਾਲ ਮੋਚਨ ਮੇਂ ਜੋ ਮੇਲਾ ਭਰਦਾ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਬੜੇ ਧੂਮਧਾਮ ਨਾਲ ਮੇਲਾ ਭਰ ਰਿਹਾ ਹੈ ਕਿ ਮਹਾਰਾਜ ਜੀ ਸਾਡੇ ਦਾਦਾ ਪੜਦਾਦਾ ਗੁਰੂ ਜੀ ਸ੍ਰੀ ਸ੍ਰੀ 1008 ਬ੍ਰਹਮਲੀਨ ਮਹੰਤ ਗੁਰਮੁਖਦਾਸ ਜੀ ਮਹਾਰਾਜ ਖੰਡੇਸਰੀ, ਸ੍ਰੀ ਸ੍ਰੀ ਮਹੰਤ 108 ਰਾਮ ਬਾਲਕ ਦਾਸ ਜੀ ਮਹਾਰਾਜ ਔਰ ਸ੍ਰੀ ਮਹੰਤ ਧਰਮਦਾਸ ਜੀ ਮਹਾਰਾਜ ਮੋਗੇ ਵਾਲੇ ਔਰ ਕਪਾਲ ਮੋਚਨ ਵਾਲੇ ਹੈ, ਉਹਨਾਂ ਦੇ ਆਸ਼ੀਰਵਾਦ ਸੇ ਜੋ ਯੁੱਗਾਂ ਤੋਂ ਇਹ ਲੰਗਰ ਚੱਲਦਾ ਆਉਂਦਾ ਸਥਾਨ ਦੇ ਵਿੱਚ, ਉਹਨਾਂ ਦੀ ਕਿਰਪਾ ਨਾਲ ਚੱਲ ਰਿਹਾ ਹੈ। ਔਰ ਪਹਿਲਾਂ ਤੋਂ ਹੀ ਮਹਾਰਾਜ ਜੀਆਂ ਦੇ ਸੰਯੋਗ 'ਚ ਭੈਣੀ ਵੜਿੰਗ ਤੋਂ ਸ੍ਰੀ ਮਹਾਰਾਜ ਕ੍ਰਿਸ਼ਨ ਕੁਮਾਰ ਜੀ ਜੋਸ਼ੀ ਇਸ ਡੇਰੇ ਦੇ ਸੰਯੋਗ ਦੇ ਨਾਲ ਪਹਿਲਾਂ ਤੋਂ ਹੀ ਗੁਰੂ ਮਹਾਰਾਜ ਦੇ ਨਾਲ ਵੀ ਯੋਗਦਾਨ ਕਰਦੇ ਸੀ ਔਰ ਸਾਨੂੰ ਵੀ ਪੂਰੇ ਯੋਗਦਾਨ ਦੇ ਨਾਲ
ਸਾਡੇ ਗੁਰੂ ਨਾਲ, ਸਾਡੇ ਦਾਦੇ ਨਾਲ, ਸਾਡੇ ਪੜਦਾਦੇ ਨਾਲ, ਐਂ
ਪੜਦਾਦੇ ਨਾਲ ਕਿ ਸਾਡੀਆਂ ਚੌਥੀ ਪੀੜ੍ਹੀ ਤੱਕ ਇਹ ਪੂਰਾ ਸਾਥ ਨਿਭਾ ਰਹੇ ਆ। ਭਗਵਾਨ ਇਹਨਾਂ ਨੂੰ ਤੰਦਰੁਸਤੀਆਂ ਦੇਵੇ, ਗਊ ਮਾਤਾ ਨੂੰ ਤੰਦਰੁਸਤੀਆਂ ਦੇਵੇ ਔਰ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਸਭ ਨੂੰ ਲੱਖ ਲੱਖ ਵਧਾਈ।
ਇਹ ਹੁਣ ਸਾਡੇ ਨਾਲ ਵੀ ਉਹ ਤੋਂ ਵੱਧ ਨਿਭਾਉਂਦੇ ਨੇ।
ਮੇਨ ਪੁਜਾਰੀ ਜੀ ਵਿਨੇ ਜੀ ਆ ਰਹੇ ਨੇ ਔਰ ਉਹਨਾਂ ਦੀ ਕਿਰਪਾ ਦੇ ਨਾਲ, ਬਾਲਾ ਜੀ ਦੀ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਲੰਗਰ ਦੋਨੇ ਚੱਲਦੇ ਆ।
ਮੇਲੇ ਵਿੱਚ ਆ ਰਹੇ
ਭਗਵਾਨ ਤੰਦਰੁਸਤੀਆਂ ਦੇਵੇ, ਸਾਰੇ ਸੰਤਾਂ ਨੂੰ ਕਿਰਪਾ ਕਰਾਉਣ, ਚੜ੍ਹਦੀ ਕਲਾ ਰੱਖਣ। ਜੈ ਸਿਆ ਰਾਮ।
ਜੈ ਸ਼੍ਰੀ ਰਾਮ। ਇੱਕ ਵਿਸ਼ੇਸ਼ ਸ਼੍ਰੀ ਬਾਲਾਜੀ ਧਾਮ ਸਾਲਾਸਰ ਰਾਜਸਥਾਨ, ਜਿਨ੍ਹਾਂ ਦੀ ਅਪਾਰ ਕਿਰਪਾ ਸਾਡੇ ਗੱਦੀ ਨਸ਼ੀਨ ਗੋਬਿੰਦ ਦਾਸ, ਇਹਨਾਂ ਦੇ ਗੁਰੂ ਲੋਕ ਧਰਮਦਾਸ ਜੀ, ਉਹਨਾਂ ਦੇ ਗੁਰੂ ਲੋਕ ਬਾਲਕ ਰਾਮਦਾਸ ਜੀ, ਉਹਨਾਂ ਦੇ ਗੁਰੂ ਲੋਕ ਗੁਰਮੁਖ ਦਾਸ ਜੀ ਤੇ ਹਮੇਸ਼ਾ ਹੀ ਬਣੀ ਰਹੀ ਹੈ। ਅੱਜ ਇਹਨਾਂ ਨੇ ਗੋਬਿੰਦ ਦਾਸ ਜੀ ਨੇ ਭਗਤੀ ਸ਼ਕਤੀ ਦੇ ਰਾਹੀਂ ਉਹ ਜਗ੍ਹਾ ਨੂੰ ਪ੍ਰਸਿੱਧ ਕਰਕੇ ਪੂਰਨ ਓਟ ਆਸਰਾ ਲੈ ਲਿਆ। ਅੱਜ ਇਹਨਾਂ ਦਾ ਉੱਥੇ ਸਾਲਾਸਰ ਧਾਮ ਰਾਜਸਥਾਨ ਦੇ ਵਿੱਚ ਬਾਲਾ ਜੀ ਦੇ ਦਰਬਾਰ ਦੇ ਵਿੱਚ ਉਹਨਾਂ ਦੇ ਮਿਹਰ ਪੁਜਾਰੀਆਂ ਨਾਲ ਸੰਪਰਕ ਹੋਇਆ, ਜੋ ਕਿ ਉਹਨਾਂ ਨੂੰ ਵੀ ਇਹਨਾਂ ਨੇ ਬੇਨਤੀ ਕਰਨ ਤੇ ਉਹਨਾਂ ਨੇ ਸਵੀਕਾਰ ਕੀਤੀ ਔਰ ਮਿਹਰ ਪੁਜਾਰੀ ਜੋ ਬਾਲਾ ਜੀ ਦਾ ਸ਼ਿੰਗਾਰ ਕਰਦੇ ਹਨ, ਆਰਤੀ ਪੂਜਾ ਕਰਦੇ ਹਨ, ਆਪਣੀਆਂ ਡਿਊਟੀਆਂ ਨਿਭਾਉਂਦੇ ਹਨ। ਬਾਲਾ ਉਹ ਦੱਸਦੇ ਨੇ ਕਿ ਸਾਨੂੰ ਬਾਲਾ ਜੀ ਨੇ ਜਨਮ ਆਪਦੀ ਭਗਤੀ ਵਾਸਤੇ ਦਵਾਇਆ ਹੈ, ਤਾਂ ਉਹ ਵੀ ਇਸ ਮੇਲੇ ਦੇ ਵਿੱਚ ਆ ਰਹੇ ਨੇ, ਰਾਮ ਮੰਦਿਰ ਵਿੱਚ ਰਹਿਣਗੇ। ਇਹ ਬੜੱਪਣ ਗੋਬਿੰਦ ਦਾਸ ਜੀ ਦਾ ਬਹੁਤ ਵੱਡਾ ਉਪਰਾਲਾ ਹੈ। ਇਹ 700 ਕਿਲੋਮੀਟਰ ਦੂਰ ਤੋਂ ਸ਼ਰਧਾਲੂਆਂ ਨੂੰ ਬੁਲਾਉਣਾ, ਪ੍ਰੇਮ ਵਧਾਉਣਾ ਔਰ ਆਈਆਂ ਸੰਗਤਾਂ ਨੂੰ ਜੀ ਕਹਿਣਾ ਔਰ ਜੀ ਕਹਾਉਣਾ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਨੂੰ ਜ਼ਰੂਰਤ ਹੋਵੇ ਉਹ ਪੂਰੀ ਕਰਨੀ। ਹੇ ਤੀਰਥਰਾਜ ਮਹਾਰਾਜ, ਚਰਨਾਂ ਵਿੱਚ ਬੇਨਤੀ ਹੈ, ਸਭ ਦੀਆਂ ਅਰਦਾਸਾਂ ਸੁਣਦੇ ਹੋ ਤੇ ਸਾਡੀ ਵੀ ਸੁਣ ਲਓ। ਗੋਬਿੰਦ ਦਾਸ ਜੀ ਮਹਾਰਾਜ ਦੇ ਅੱਗੇ ਪਿੱਛੇ ਦਾ ਮੈਂ ਐਸੀ ਕਿਰਪਾ ਕਰਾਓ, ਇਹਨਾਂ ਦੇ ਗੁਰੂ ਲੋਕਾਂ ਦਾ ਆਸ਼ੀਰਵਾਦ ਰਹੇ ਔਰ ਇਹ ਹੋਰ ਵੀ ਉਦੋਂ ਚਾਰ ਚੰਦ ਲਾਉਣ, ਡੇਰੇ ਚੱਲਦੇ ਰਹਿਣ, ਸਮੇਂ ਸਮੇਂ ਸਿਰ ਇਹਨਾਂ ਦੀ ਸਮਰੱਥਾ ਪੂਰੀ ਹੁੰਦੀ ਰਹੇ। ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ ਧਾਮ ਸਾਲਾਸਰ ਵਾਲੇ ਕੀ ਜੈ, ਤੀਰਥਰਾਜ ਮਹਾਰਾਜ ਕੀ ਜੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ
ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ
ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ
ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ
ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਜੇ ਤੂੰ
ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਦੇ ਵਾਂਗਰਾ ਛਕਾਉਣਾ ਸਿੱਖ ਲੈ।
ਜੇ
ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।